18 ਕੁ ਤੇ ਜਾ ਕੇ ਜਿਹੜੀ ਆ ਇਨਵੋਲਵਮੈਂਟ ਜਿਹੜੀ ਉਹ ਸਪੋਰਟਸ ਦੇ ਵਿੱਚ ਘਟਣ ਲੱਗ ਪਈ ਆ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਵੀ ਟੂਰਨਾਮੈਂਟਾਂ ਦੇ ਵਿੱਚ ਛੋਟਿਆਂ ਬੱਚਿਆਂ ਤੋਂ ਟੀਮਾਂ ਜਿਹੜੀਆਂ ਆ 10 10 20 20, ਇੱਕ ਇੱਕ ਏਜ ਦੇ ਵਿੱਚ 40 40 ਟੀਮਾਂ ਵੀ ਆ। 18 ਦਾ ਜਾ ਕੇ ਇਸ ਸਾਲ ਟੂਰਨਾਮੈਂਟ ਵਿੱਚ U18 ਦਾ ਏਜ ਗਰੁੱਪ ਇੱਕ ਜਾਂ ਦੋ ਟੂਰਨਾਮੈਂਟਾਂ ਵਿੱਚ ਹੀ ਬਣਿਆ। ਜਿਹੜੇ ਮਾਂ-ਬਾਪ ਹੁੱਬ ਹੁੱਬ ਦੱਸਦੇ ਸੀ, ਮੇਰਾ ਤਾਂ ਮੁੰਡਾ ਬਹੁਤ, ਮੇਰੀ ਬੇਟੀ ਬਹੁਤ ਗੁੱਡ, ਵਧੀਆ ਖੇਲਦੀ ਆ, ਇਹ ਤਾਂ ਭਾਜੀ ਇੱਕ ਸਾਲ ਉੱਤੇ ਖੇਲਦੀ ਆ, ਇੰਨੀ ਵਧੀਆ ਆ। ਪਰ ਅੱਜ ਜਦੋਂ ਕੁਝ ਕਰਨ ਦਾ ਟਾਈਮ ਆਇਆ, ਤੁਹਾਡੇ ਬੱਚੇ ਨੇ ਕਾਰ ਲੈ ਲਈ, ਬਹੁਤ ਖੁਸ਼ੀ ਵਾਲੀ ਗੱਲ ਆ, ਆਪਣੀ ਕਮਿਊਨਿਟੀ ਬਹੁਤ ਮਿਹਨਤ ਕਰਦੀ ਆ, ਕਾਰਾਂ ਬਹੁਤ ਪਰਮਾਤਮਾ ਦੀ ਕਿਰਪਾ ਆ। ਪਰ ਅੱਜ ਤੁਹਾਨੂੰ ਲੋੜ ਹੈ ਐਜ਼ ਏ ਪੇਰੈਂਟਸ ਮੋਰ ਸਮਾਂ ਦੇਣ ਦੀ। ਜਦੋਂ 16 ਤੋਂ ਬਾਅਦ ਤੁਹਾਡੇ ਬੱਚੇ ਨੇ ਤੁਹਾਡੇ ਤੋਂ ਪਰੇ ਨੂੰ ਜਾਣਾ, ਤੁਹਾਡਾ ਚਾਹੀਦਾ ਤੁਸੀਂ ਬੱਚਿਆਂ ਦੇ ਨੇੜੇ ਜਾਵੋ। ਬੱਚਿਆਂ ਨੇ ਸਮਾਂ ਆ ਉਹ
ਉਹ ਇੰਪੋਰਟੈਂਸ ਸਮਝਦੇ ਨਹੀਂ ਹੈਗੇ ਵੀ ਮੇਰੀ ਆ 17 18 ਸਾਲ ਚ ਤਾਂ ਮੈਂ ਇੱਥੇ ਤਾਂ ਸਟਾਰ ਬਣ ਸਕਦਾ, ਇਹ ਮੇਰੇ ਕੋਲ ਬਹੁਤ ਤਕੜਾ ਮੌਕਾ, ਕਿਉਂਕਿ ਜਵਾਨੀ ਹੁੰਦੀ ਆ ਉਹ ਟਾਈਮ।
ਅੰਗਰੇਜ਼ੀ ਦੇ ਵਿੱਚ ਇੱਕ ਸ਼ਬਦ ਵਰਤਦੇ, ਹੈਲੀਕਾਪਟਰ ਪੇਰੈਂਟਸ। ਇਹ ਨਹੀਂ ਹੈਗਾ ਵੀ ਮਤਲਬ ਤੁਸੀਂ ਹੁਣ ਵੀ ਬੱਚੇ ਦੇ ਉੱਤੇ ਹੀ ਰਹਿਣਾ, ਪਰ ਜਿਹੜੀ ਮੈਂ ਗੱਲ ਕਹੀ ਆ ਕਿ ਆਖਰ ਤੁਸੀਂ ਇਹ ਤਾਂ ਦੇਖੋ ਵੀ ਮੇਰਾ ਬੱਚਾ ਕਿੱਥੇ ਜਾਂਦਾ। ਵੀ ਜੇ ਸਪੋਰਟਸ ਵਿੱਚ ਜਾਂਦੇ, ਜਿਹੜੀ ਪਹਿਲਾਂ ਗੱਲ ਕੀਤੀ, ਚੱਲ ਪੁੱਤ ਤੇਰੀ ਪ੍ਰੈਕਟਿਸ ਆ, ਮੈਂ ਵੀ ਘੁੰਮ ਫਿਰ ਆਊਂਗਾ। ਤੂੰ ਕਾਰ ਠੀਕ ਹੈ, ਤੂੰ ਚਲਾਉਣੀ ਤੂੰ ਚਲਾ। ਮੈਂ ਵੀ ਪੁੱਤ ਘਰ ਮੈਂ ਕੀ ਕਰਨਾ, ਮੈਂ ਇੱਥੇ ਟੀਵੀ, ਮੈਂ ਸਵੇਰ ਦਾ ਥੱਕਿਆ ਟੁੱਟਿਆ ਬੈਠਾ, ਮੈਂ ਵਾਕ ਕਰਦਾ, ਸਟ੍ਰੈਚ ਸਟਰੁਚ ਕਰਕੇ ਮੈਂ ਵੀ ਠੀਕ ਹਾਂ। ਠੀਕ ਹੈ, ਉਸ ਟਾਈਮ ਦੇ ਉੱਤੇ ਮੈਂ ਸਮਝਦਾ ਬਹੁਤ ਪੇਰੈਂਟਸ ਦਾ ਉਹਨਾਂ ਦਾ ਤਰਕ ਹੋਣਾ, ਸਾਡੇ ਬੱਚਿਆਂ ਦੀ ਪੜ੍ਹਾਈ ਬਹੁਤ ਇੰਪੋਰਟੈਂਟ ਹੈ, ਹੁਣ ਗਾਹਾਂ ਯੂਨੀਵਰਸਿਟੀ ਜਾਣਾ। ਪਰ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਆਂਢ ਗੁਆਂਢ ਕਿਤੇ ਗੱਲਬਾਤ ਕਰਕੇ ਦੇਖਿਓ ਕਿੰਨੇ ਕੁ ਬੱਚੇ ਯੂਨੀਵਰਸਿਟੀਆਂ ਜਾਂਦੇ ਆ।